ਵੀਰ ਆਪਣੇ ਲਸਣ ਦੀ ਬਿਜਾਈ ਕਰ ਰਹੇ ਆ, ਬਿਕਰਮਜੀਤ ਸਿੰਘ ਹੋਮੋ ਰਾਈਸ ਵਾਲੇ। ਇਹ ਲਸਣ ਬੀਜ ਕੇ, ਛੱਟਾ ਦੇ ਕੇ, ਉੱਪਰ ਪਰਾਲੀ ਪਾ ਕੇ ਨਵੇਂ ਤਰੀਕੇ ਨਾਲ ਲਸਣ ਦੀ ਬਿਜਾਈ ਕਰਨ ਡਏ ਆ। ਇਹ ਤੁਹਾਨੂੰ ਵੀਰ ਜੀ ਕਿੱਥੋਂ ਆਇਆ ਆਈਡੀਆ ਇਹਦਾ, ਮਤਲਬ ਕਿੱਦਾਂ ਬੀਜਿਆ ਵਧੀਆ ਹੁੰਦਾ ਹੈ?
ਆਈਡੀਆ ਵੀਰ ਜੀ, ਪਿਛਲੇ ਸਾਲ ਮੈਂ ਕਣਕ ਬੀਜੀ ਸੀ ਇਸੇ ਤਰ੍ਹਾਂ।
ਅੱਛਾ ਜੀ।
ਥੱਲੇ ਛੱਟਾ ਦੇ ਕੇ ਉੱਪਰ ਪਰਾਲੀ ਦੇ ਉੱਤੇ, ਯਾਨੀ ਕਿ ਮੈਂ ਛੱਟਾ ਦੇ ਕੇ ਤੇ ਉੱਪਰ ਜਿਹੜਾ ਚੂਹਾ ਜਿਹਨੂੰ ਆਪਾਂ ਕਹਿ ਦਿੰਦੇ, ਉਹ ਫੇਰ ਦਿੱਤਾ ਸੀ।
ਅੱਛਾ ਜੀ।
ਬਾਅਦ ਚ ਪਾਣੀ ਦੇ ਦਿੱਤਾ ਸੀ ਤੇ ਕਣਕ ਬੜੀ ਵਧੀਆ ਉੱਗ ਪਈ ਸੀ। ਉਸੇ ਤਰੀਕੇ ਨਾਲ ਅਸੀਂ ਹੁਣ ਲਸਣ ਬੀਜ ਰਹੇ ਹਾਂ। ਥੱਲੇ ਜਿਹੜਾ ਖੇਤ ਨੂੰ ਤਿਆਰ ਕਰਕੇ ਉੱਪਰ ਲਸਣ ਦਾ ਛੱਟਾ ਦੇ ਕੇ ਉੱਪਰ ਅਸੀਂ ਪਰਾਲੀ ਖਿਲਾਰਾਂਗੇ। ਹਾਂਜੀ। ਤੇ ਅਸੀਂ ਇਸ ਤੋਂ ਬਾਅਦ ਇਹਨੂੰ ਪਾਣੀ ਲਾਵਾਂਗੇ। ਇੱਕ ਤਾਂ ਸਾਨੂੰ ਇਹਦੇ ਵਿੱਚ ਕੋਈ ਗੋਡੀ ਗੋਡਣ ਦੀ ਲੋੜ ਨਹੀਂ ਪਊ, ਗੋਡੀ ਸਾਡੀ ਕੋਈ ਨਹੀਂ ਪਊਗੀ। ਤੇ ਜਿਹੜਾ ਲਸਣ ਆ, ਇੱਦਾਂ ਹੀ ਜਿਹੜੇ ਪਾਣੀ ਸਾਨੂੰ ਲਾਉਣੇ ਪੈਣਗੇ ਤੇ ਬੜਾ ਵਧੀਆ ਤਰੀਕੇ ਨਾਲ ਤਿਆਰ ਹੋਊਗਾ।
ਠੀਕ ਆ ਵੀਰ ਜੀ, ਚਲੋ ਵਧੀਆ, ਨਵੇਂ ਤੋਂ ਨਵੇਂ ਤਰੀਕਿਆਂ ਨਾਲ ਖੇਤੀ ਕਰਨੀ ਚਾਹੀਦੀ ਆ। ਇਹ ਇੱਕ ਹਿਸਾਬ ਦੇ ਡੈਮੋ ਹੀ ਦੇਣ ਡਏ ਆ। ਬਾਅਦ ਵਿੱਚ ਹੋਰ ਵੱਧ ਲਾਵਾਂਗੇ, ਇਹਦੇ ਨਾਲੋਂ ਵੀ ਵੱਧ ਵੱਧ ਖੇਤੀ ਕਰਾਂਗੇ ਲਸਣ ਦੀ। ਅਜੇ ਆ ਕਿ ਇੰਨਾ ਕੁ ਵਾਹੀ ਕਾਮਯਾਬ ਹੋ ਗਈ।